Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਤੁਹਾਨੂੰ ਦੱਸਦੀ ਕਿ ਬੀਤੇ ਕੱਲ ਦਿਲਜੀਤ ਦੋਸਾਂਝ ਦਾ ਲੂਮੀਨਾਟੀ ਟੂਰ ਦੇ ਗ੍ਰੈਂਡ ਫਿਨਾਲੇ ਦੇ ਲਈ ਲੁਧਿਆਣਾ ਦੇ ਵਿੱਚ ਪਹੁੰਚਦੇ ਨੇ। ਇਹ ਉਹਨਾਂ ਦਾ ਜਿਹੜਾ ਆਖਰੀ ਹੈ, ਇੰਡੀਆ ਟੂਰ ਦਾ ਆਖਰੀ ਜਿਹੜਾ ਕੰਸਰਟ ਹੈ, ਉਹ ਲੁਧਿਆਣਾ ਦੇ ਵਿੱਚ ਸੀ। ਤਾਂ ਤੁਹਾਨੂੰ ਦੱਸਦੀ ਕਿ ਦਿਲਜੀਤ ਦੋਸਾਂਝ ਤੋਂ ਹੀ ਦੁਪਹਿਰ ਦੇ ਵਿੱਚ ਲੁਧਿਆਣਾ ਪਹੁੰਚ ਕੇ ਸੀ। ਜੋ ਸਭ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਉਹ ਗੁਰਦੁਆਰਾ ਨਾਨਕਸਰ ਠਾਠ ਸਾਹਿਬ ਉੱਥੇ ਨਤਮਸਤਕ ਹੁੰਦੇ ਨੇ ਤੇ ਉਸ ਤੋਂ ਬਾਅਦ ਉਹ ਮਨੁੱਖਤਾ ਦੀ ਸੇਵਾ ਸੁਸਾਇਟੀ ਪਹੁੰਚਦੇ ਨੇ, ਜਿੱਥੇ ਉਹ ਮਿੰਟੂ ਵੀਰ ਜੀ ਦੇ ਨਾਲ ਗੱਲਬਾਤ ਕਰਦੇ ਨੇ। ਜਿਹੜੇ ਮਨੁੱਖਤਾ ਦੀ ਸੇਵਾ ਸੁਸਾਇਟੀ ਦੇ ਵਿੱਚ ਲੋਕ ਰਹਿੰਦੇ ਨੇ ਸੰਗਤ ਦੇ ਰੂਪ ਦੇ ਵਿੱਚ, ਸਾਰੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ। ਤਾਂ ਤੁਹਾਨੂੰ ਦੱਸਦੀ ਕਿ ਉਸ ਤੋਂ ਬਾਅਦ ਜਦੋਂ ਸ਼ਾਮ ਹੁੰਦੀ ਹੈ, ਦਰਸ਼ਕ ਜਿਹੜੇ ਬੇਸਬਰੀ ਦੇ ਨਾਲ ਵੇਟ ਕਰ ਰਹੇ ਹੁੰਦੇ ਨੇ ਕਈ ਦਿਨਾਂ ਤੋਂ, ਜਿਨ੍ਹਾਂ ਨੇ ਟਿਕਟਾਂ ਲੈ ਕੇ ਰੱਖੀਆਂ ਹੁੰਦੀਆਂ ਨੇ, ਉਹਨਾਂ ਦੇ ਸਬਰਾਂ ਦੇ ਬੰਨ ਵੀ ਟੁੱਟਣ ਵਾਲੇ ਹੁੰਦੇ ਨੇ। ਤਾਂ ਦਿਲਜੀਤ ਦੋਸਾਂਝ ਪੀ ਏ ਯੂ ਦੇ ਗਰਾਊਂਡ ਦੇ ਵਿੱਚ ਪੂਰੇ ਸਜ ਧਜ ਕੇ, ਤੁਰਲੇ ਵਾਲੀ ਪੱਗ ਛੱਡ ਕੇ ਜਦੋਂ ਪਹੁੰਚਦੇ ਨੇ ਤਾਂ ਫਿਰ ਕਮਾਲਾਂ ਹੋ ਜਾਂਦੀਆਂ। ਦਿਲਜੀਤ ਦੋਸਾਂਝ ਇਹ ਕਹਿੰਦੇ ਨੇ ਕਿ ਮੇਰੀ ਤਮੰਨਾ ਹੀ ਸੀ ਕਿ ਮੈਂ ਲੁਧਿਆਣਾ ਦੇ ਵਿੱਚ ਜਿਹੜਾ ਆਪਣਾ ਜਿਹੜਾ ਕੰਸਰਟ ਆ ਉਸ ਦਾ ਅੰਤ ਕਰਾਂ, ਕਿਉਂਕਿ ਤੁਹਾਨੂੰ ਦੱਸਦੀ ਕਿ ਉਹ ਉਹਨਾਂ ਦਾ ਇਹ ਕਹਿਣਾ ਸੀ ਕਿ ਮੇਰੀ ਟੀਮ ਕਹਿੰਦੀ ਸੀ ਕਿ ਆਪਾਂ ਗੋਆ ਚੱਲਦੇ ਆ, ਪਰ ਮੇਰੀ ਮਨ ਦੀ ਜਿਹੜੀ ਤਮੰਨਾ ਸੀ ਕਿ ਜੋ ਮੈਂ ਚਾਹੁੰਦਾ ਆ ਉਹ ਲੁਧਿਆਣੇ ਦੇ ਵਿੱਚ ਹੀ ਹੋ ਸਕਦਾ। ਤਾਂ ਇੱਥੇ ਉਹਨਾਂ ਨੇ ਕਿਹਾ ਕਿ ਪੰਜਾਬੀ ਆ ਗਏ। ਤਾਂ ਕਹਿੰਦੇ ਜਦੋਂ ਮੈਂ ਇਹ ਗੱਲ ਕਹਿਣਾ ਤਾਂ ਇਹ ਗੱਲ ਬਹੁਤਿਆਂ ਨੂੰ ਕੌੜੀ ਲੱਗਦੀ ਆ। ਤਾਂ ਇਸ ਮੌਕੇ ਦਿਲਜੀਤ ਦੋਸਾਂਝ ਨੇ ਆਪਣੇ ਫੈਨਸ ਦਾ ਪੂਰਾ ਦਿਲ ਜਿੱਤਿਆ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਅੱਜ ਦਾ ਅੱਜ ਜੋ ਮਾਹੌਲ ਬਣਨ ਵਾਲਾ ਹੈ, ਮੈਂ ਜੋ ਸਾਰਾ ਆਪਣਾ ਜ਼ੋਰ ਆ ਉਹ ਇਸ ਆਪਣੇ ਕੰਸਰਟ ਦੇ ਆਖਰੀ ਦਿਨ, ਆਖਰੀ ਟੂਰ ਤੇ ਜਿਹੜਾ ਆਖਰੀ ਸ਼ੋਅ ਆ ਉਸ ਤੇ ਲਗਾ ਦੇਣਾ। ਤਾਂ ਦਿਲਜੀਤ ਦੋਸਾਂਝ ਨੇ ਆਪਣੇ ਕੱਲੇ ਕੱਲੇ ਬੋਲ, ਕੱਲੇ ਕੱਲੇ ਗੀਤ ਦੇ ਨਾਲ ਕੀ ਲਿਆ। ਤਾਂ ਇੱਥੇ ਸਭ ਤੋਂ ਜਿਹੜੀ ਖਾਸ ਗੱਲ ਰਹੀ ਕਿ ਉਹਨਾਂ ਨੇ ਲੁਧਿਆਣਾ ਦੇ ਪੁਰਾਣੇ ਕਲਾਕਾਰਾਂ ਦਾ ਵੀ ਜ਼ਿਕਰ ਕੀਤਾ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਥੰਮ ਕਲਾਕਾਰਾਂ ਦਾ ਵੀ ਜ਼ਿਕਰ ਕੀਤਾ, ਜਿਨ੍ਹਾਂ ਦੇ ਵਿੱਚ ਲਾਲ ਚੰਦ ਯਮਲਾ ਜੱਟ ਜੀ, ਮੁਹੰਮਦ ਸਦੀਕ ਜੀ, ਕੁਲਦੀਪ ਮਾਣਕ ਜੀ, ਅਮਰ ਚਮਕੀਲਾ, ਅਮਰਜੋਤ, ਹੋਰ ਵੀ ਜਿਹੜੇ ਧੁਰੰਦਰ ਕਲਾਕਾਰ ਸੁਰਿੰਦਰ ਸ਼ਿੰਦਾ ਜੀ ਸਮੇਤ ਕਈ ਨਾਮੀ ਕਲਾਕਾਰਾਂ ਦਾ, ਖੁੰਡ ਕਲਾਕਾਰਾਂ ਦਾ ਉਹਨਾਂ ਨੇ ਜ਼ਿਕਰ ਕੀਤਾ, ਜਿਨ੍ਹਾਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਵੱਡਾ ਕਰਨ ਦੇ ਵਿੱਚ ਯੋਗਦਾਨ ਪਾਇਆ। ਤਾਂ ਤੁਹਾਨੂੰ ਦੱਸਦੀ ਕਿ ਇੱਥੇ ਸਭ ਤੋਂ ਜਿਹੜੀ ਲੁਧਿਆਣਾ ਵਾਸੀਆਂ ਦੇ ਲਈ, ਫੈਨਸ ਦੇ ਲਈ ਸਰਪ੍ਰਾਈਜ਼ਿੰਗ ਗੱਲ ਰਹੀ ਕਿ ਉਹਨਾਂ ਦੀ ਸਟੇਜ ਤੇ ਮੁਹੰਮਦ ਸਦੀਕ ਸਾਹਿਬ ਦੀ ਐਂਟਰੀ ਹੋਣਾ। ਤਾਂ ਬੜੀ ਹੀ ਕਮਾਲ ਦੇ ਅੰਦਾਜ਼ ਦੇ ਵਿੱਚ ਮੁਹੰਮਦ ਸਦੀਕ ਸਾਹਿਬ ਦੀ ਐਂਟਰੀ ਹੁੰਦੀ ਹੈ ਅਤੇ ਉਸ ਤੋਂ ਬਾਅਦ ਦੋਵੇਂ ਕਲਾਕਾਰ ਮਿਲ ਕੇ ਮਲਕੀ ਕੀਮਾ ਗੀਤ ਗਾਉਂਦੇ ਨੇ, ਕਿਉਂਕਿ ਦੋਹਾਂ ਹੀ ਕਲਾਕਾਰਾਂ ਨੇ ਆਪਣੀ ਆਪਣੀ ਆਵਾਜ਼ ਦੇ ਵਿੱਚ ਇਸ ਗੀਤ ਨੂੰ ਰਿਕਾਰਡ ਆ ਜਿਹੜਾ ਕਰਵਾਇਆ ਹੋਇਆ। ਦਿਲਜੀਤ ਦੋਸਾਂਝ ਝੁੱਕ ਕੇ ਮੱਥਾ ਟੇਕ ਕੇ ਮੁਹੰਮਦ ਸਦੀਕ ਤੋਂ ਆਸ਼ੀਰਵਾਦ ਲੈਂਦੇ ਨੇ। ਨਾਲ ਹੀ ਮੁਹੰਮਦ ਸਦੀਕ ਵੀ ਦਿਲਜੀਤ ਦੋਸਾਂਝ ਬਾਰੇ ਬੇਹੱਦ ਪਿਆਰ ਭਰੀਆਂ ਗੱਲਾਂ ਕਹਿੰਦੇ ਨੇ, ਸਤਿਕਾਰ ਭਰੀਆਂ ਗੱਲਾਂ ਕਹਿੰਦੇ ਨੇ। ਉਹ ਕਹਿੰਦੇ ਨੇ ਕਿ ਮੈਂ ਇਸ ਤੋਂ ਪਹਿਲਾਂ ਇੰਨਾ ਇਕੱਠ ਕਦੇ ਨਹੀਂ ਵੇਖਿਆ। ਤਾਂ ਦਿਲਜੀਤ ਦੋਸਾਂਝ ਦੇ ਸ਼ੋਅ ਦੇ ਲਈ ਫੈਨਸ ਦੀ ਜਿਹੜੀ ਕ੍ਰੇਜ਼ੀਨੈਸ ਆ ਉਹ ਕਮਾਲ ਵਾਲੀ ਸੀ।
ਸੜਕਾਂ ਪੂਰੀਆਂ ਲੁਧਿਆਣੇ ਦੀਆਂ ਜਾਮ ਹੋ ਗਈਆਂ ਸੀ, ਚੱਪੇ ਚੱਪੇ ਤੇ ਪੁਲਿਸ ਦੀ ਤਾਇਨਾਤੀ ਸੀ, ਪਰ ਫਿਰ ਵੀ ਜਿਹੜੇ ਫੈਨਸ ਨੇ ਬੇਕਾਬੂ ਰਹੇ। ਦਿਲਜੀਤ ਦੋਸਾਂਝ ਦਾ ਜਦੋਂ ਕੰਸਰਟ ਚੱਲ ਰਿਹਾ ਸੀ ਤਾਂ ਹਰ ਕੋਈ ਝੂਮ ਰਿਹਾ ਸੀ, ਨੱਚ ਰਿਹਾ ਸੀ। ਇਸ ਮੌਕੇ ਉਹਨਾਂ ਨੇ ਆਪਣੇ ਦਿਲ ਦੀਆਂ ਵੀ ਕਾਫੀ ਭੜਾਸ ਕੱਢੀ, ਕਿਉਂਕਿ ਉਹ ਕਹਿੰਦੇ ਕਿ ਮੈਨੂੰ ਇਸ ਕੰਸਰਟ ਦੇ ਦੌਰਾਨ ਕਾਫੀ ਤੰਗ ਵੀ ਕੀਤਾ ਗਿਆ, ਪਰ ਮੈਂ ਇਸ ਚੀਜ਼ ਦੇ ਲਈ ਪਹਿਲਾਂ ਹੀ ਪ੍ਰਪੇਅਰ ਸੀ। ਅਤੇ ਨਾਲ ਹੀ ਉਹਨਾਂ ਨੇ ਇਹ ਚੀਜ਼ ਕਿਹਾ ਕਿ ਜ਼ਿੰਦਗੀ ਦੇ ਵਿੱਚ ਸੁਪਨੇ ਜਿਹੜੇ ਲੈਣੇ ਚਾਹੀਦੇ ਨੇ, ਸੁਪਨੇ ਇੱਕ ਦਿਨ ਜ਼ਰੂਰ ਪੂਰੇ ਹੁੰਦੇ ਨੇ। ਜਦੋਂ ਮੈਂ ਆਪਣੇ ਸੁਪਨਿਆਂ ਬਾਰੇ ਗੱਲ ਕਰਦਾ ਸੀ ਤਾਂ ਲੋਕੀ ਮੈਨੂੰ ਇਹ ਕਹਿੰਦੇ ਸੀ ਕਿ ਤੂੰ ਵੱਡਾ ਮਾਈਕਲ ਜੈਕਸਨ ਆ, ਪਰ ਅੱਜ ਜਦੋਂ ਸੁਪਨੇ ਪੂਰੇ ਹੁੰਦੇ ਨੇ ਤਾਂ ਬੜੀ ਖੁਸ਼ੀ ਹੁੰਦੀ ਆ। ਤਾਂ ਉਹ ਕਹਿੰਦੇ ਨੇ ਕਿ ਸੁਪਨੇ ਸਾਨੂੰ ਖੁੱਲ੍ਹ ਕੇ ਦੇਖਣੇ ਚਾਹੀਦੇ ਨੇ, ਪੂਰੀ ਆਜ਼ਾਦੀ ਦੇ ਨਾਲ ਸੁਪਨੇ ਦੇਖਣੇ ਚਾਹੀਦੇ ਨੇ। ਤਾਂ ਦਿਲਜੀਤ ਦੋਸਾਂਝ ਨੇ ਆਪਣੇ ਸੁਪਨਿਆਂ ਨੂੰ ਸੱਚ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਕੱਤੀ ਦਸੰਬਰ ਦੀ ਜਿਹੜੀ ਰਾਤ ਆ ਉਹ ਸਭ ਫੈਨਸ ਦੇ ਲਈ ਬੜੀ ਕਮਾਲ ਦੀ ਹੋ ਨਿਬੜੀ ਆ, ਕਿਉਂਕਿ ਅਸੀਂ ਦੋ ਹਜ਼ਾਰ ਪੱਚੀ ਦਾ welcome ਕਰਨਾ ਸੀ ਅਤੇ ਵੀਹ ਸੌ ਚੌਵੀ ਨੂੰ ਟਾਟਾ ਬਾਏ ਬਾਏ ਕਰਨਾ ਸੀ। ਦਿਲਜੀਤ ਦੋਸਾਂਝ ਦੇ ਇਸ ਕੰਸਰਟ ਨੇ ਸਭ ਦਾ ਦਿਲ ਜਿੱਤ ਲਿਆ ਏ। ਤੁਹਾਨੂੰ ਦੱਸ ਦਈਏ ਕਿ ਦਿਲਜੀਤ ਨੇ ਸਭ ਦਾ ਦਿਲ ਆ ਜਿਹੜਾ ਜਿੱਤ ਲਿਆ ਏ, ਕਮਾਲਾਂ ਕਰ ਛੱਡੀਆਂ ਨੇ, ਕਿਉਂਕਿ ਜਿਹੜੀ ਫੈਨਸ ਸੀ, ਚਾਹੇ ਛੋਟੇ ਹੋਣ, ਵੱਡੇ ਹੋਣ, ਬਜ਼ੁਰਗ ਹੋਣ, ਬੱਚੇ ਹੋਣ, ਸਭ ਨੂੰ ਵੇਟ ਸੀ ਕਿ ਦਿਲਜੀਤ ਦੋਸਾਂਝ ਲੁਧਿਆਣੇ ਦੀ ਸਟੇਜ ਤੇ ਕਦੋਂ ਆਉਂਦੇ ਨੇ। ਤਾਂ ਜਿਉਂ ਹੀ ਲੁਧਿਆਣੇ ਦੀ ਸਟੇਜ ਤੇ ਦਿਲਜੀਤ ਦੋਸਾਂਝ ਦੀ ਐਂਟਰੀ ਹੁੰਦੀ ਹੈ ਤਾਂ ਫਿਰ ਦਿਲਜੀਤ ਦੋਸਾਂਝ ਦੀ ਜਿਹੜੀ ਨੌਨ ਸਟਾਪ ਆ, ਜਿਹੜੀ ਰੇਲ ਗੱਡੀ ਵਾਂਗੂ ਜਿਹੜੀ ਉਹ ਭੱਜਦੇ ਨੇ, ਕਮਾਲਾਂ ਕਰਦੇ ਨੇ, ਸਟੇਜ ਤੇ ਪੂਰੀ ਤਾਬੜ ਤੋੜ ਆ ਜਿਹੜੀ ਉਹਨਾਂ ਦੀ ਪਰਫਾਰਮੈਂਸ ਹੁੰਦੀ ਹੈ। ਇਸ ਦੌਰਾਨ ਉਹਨਾਂ ਨੇ ਬੇਹੱਦ ਕਮਾਲ ਦੀਆਂ ਜਿਹੜੀਆਂ ਗੱਲਾਂ ਕਹੀਆਂ, ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀਆਂ ਗੱਲਾਂ ਕਹੀਆਂ। ਖਾਸ ਗੱਲ ਉਹ ਮੁਹੰਮਦ ਸਦੀਕ ਦੀ ਐਂਟਰੀ ਨੇ ਸਭ ਨੂੰ ਹੈਰਾਨ ਵੀ ਕੀਤਾ ਕਿ ਉਹ ਪੁਰਾਣੇ ਕਲਾਕਾਰਾਂ ਦਾ ਕਿੰਨਾ ਸਤਿਕਾਰ ਕਰਦੇ ਨੇ, ਕਿੰਨਾ ਅਦਬ ਰਿਸਪੈਕਟ ਕਰਦੇ ਨੇ। ਇਸ ਲੈਵਲ ਤੇ ਪਹੁੰਚ ਕੇ ਵੀ ਦਿਲਜੀਤ ਦੋਸਾਂਝ ਪੁਰਾਣੇ ਕਲਾਕਾਰਾਂ ਦਾ ਅਦਬ ਸਤਿਕਾਰ ਉਸੇ ਤਰ੍ਹਾਂ ਹੀ ਕਾਇਮ ਰੱਖਦੇ ਨੇ। ਤਾਂ ਆਓ ਵੀਡੀਓਸ ਵੱਲ ਵੀ ਨਜ਼ਰ ਮਾਰ ਲੈਂਦੇ ਹਾਂ।
ਰੀਅਲ O G, O G ਕਹਿੰਦੇ ਨਾ ਅੱਜ ਕੱਲ੍ਹ ਤੁਸੀਂ O G, ਮੈਂ ਤੁਹਾਨੂੰ ਮਿਲਾਉਂਦਾ ਰੀਅਲ O G ਦੇ ਨਾਲ। Ladies and gentlemen, one and only, the real O G, Muhammad Sadiq Sahib. ਸਾਰੇ ਲੁਧਿਆਣੇ ਸ਼ਹਿਰ ਦੇ ਨਾਲ ਜੁੜੇ ਹੋਏ ਆ। ਪਤਾ ਨਹੀਂ ਕਿੰਨੀ ਵਾਰੀ ਮੈਂ ਇੱਥੇ ਰੋਇਆ, ਕਿੰਨੀ ਵਾਰੀ ਹੱਸਿਆ ਆਪਣੀ ਜਰਨੀ ਦੇ ਲਈ। ਸਾਰੇ ਤੁਹਾਡੇ ਨਾਲ ਜੁੜੇ ਆ ਬਾਈ। ਜਿਹੜੇ ਨਵੇਂ ਮੁੰਡੇ ਸੁਪਨੇ, ਨਵੇਂ ਮੁੰਡੇ ਕੁੜੀਆਂ ਸੁਪਨੇ ਦੇਖ ਰਹੇ ਆ, ਖੁੱਲੇ ਸੁਪਨੇ ਦੇਖਿਓ, ਮਹਾਰਾਜ ਨੇ ਪੂਰੇ ਕਰਨੇ ਆ। ਮਿਹਨਤ ਕਰਿਓ, ਖੁੱਲੇ ਸੁਪਨੇ ਦੇਖਿਓ, ਮਹਾਰਾਜ ਪੂਰੇ ਕਰਨਗੇ। Thank you ਜਿਹੜੇ ਸਪੈਸ਼ਲੀ ਛੋਟੇ ਛੋਟੇ ਬੱਚੇ ਆਏ ਆ, ਬਹੁਤ ਬਹੁਤ ਸ਼ੁਕਰੀਆ ਯਾਰ। Thank you, thank you, thank you, thank you so much. Yo ਚੱਕ ਆ ਪੰਜਾਬੀ ਆ ਗਏ, ਪੰਜਾਬੀ ਨੂੰ ਦੇਖੋ। Guys, you can't believe ਇਹ ਡਾਇਲੌਗ ਮੈਂ ਕਿੰਨਾ ਰੋਕ ਕੇ ਰੱਖਿਆ ਸੀ ਅੰਦਰ ਇੱਥੇ ਬੋਲਣ ਦੇ ਲਈ।
ਲੁਧਿਆਣਾ ਸ਼ਹਿਰ ਮੇਰਾ ਆਪਣਾ ਸ਼ਹਿਰ ਯਾਰ, ਮੇਰਾ ਆਪਣਾ ਸ਼ਹਿਰ ਯਾਰ, ਮੇਰਾ ਆਪਣਾ ਪੰਜਾਬ, ਮੇਰਾ ਆਪਣਾ ਸ਼ਹਿਰ। ਬੜੇ ਲੇਖ ਲੋਕ ਬੜੇ ਦੇਰ ਤੋਂ ਮੈਨੂੰ ਟੀਚਰਾਂ ਕਰਦੇ ਸੀ, ਕਹਿੰਦੇ ਯਾਰ ਪੰਜਾਬੀ ਆ ਗਏ ਕਹੀ ਜਾਂਦਾ, ਪੰਜਾਬ 'ਚ ਪ੍ਰੋਗਰਾਮ ਕੋਈ ਕਰਦਾ ਨਹੀਂ। ਮੇਰੇ ਦਿਮਾਗ 'ਚ ਸੀਗੇ ਬੈਸਟ ਨਾਈਟ ਜਿਹੜੀ ਆ ਉਹ ਪੰਜਾਬ 'ਚ ਲੁਧਿਆਣੇ ਹੋਣੀ ਚਾਹੀਦੀ ਆ, ਬੈਸਟ ਨਾਈਟ।
ਤੁਸੀਂ ਦਿਲਜੀਤ ਦੋਸਾਂਝ ਦੇ ਲਈ ਉਹਨਾਂ ਨੂੰ ਆਪਣਾ, ਕਿਉਂਕਿ ਹਰ ਬੰਦਾ ਪਿਆਰ ਆਪਣੇ ਤਰੀਕੇ ਨਾਲ ਜ਼ਾਹਰ ਕਰਦਾ, ਤੁਸੀਂ ਕਿੱਦਾਂ ਜ਼ਾਹਰ ਕਰੋਗੇ?
ਮੈਂ ਐਕਚੁਅਲੀ ਆਪਣੇ ਉਹਨਾਂ ਲਈ ਨੇਲਸ ਬਣਾਏ ਆ, ਜਿਹੜਾ ਮੇਰਾ ਕੰਮ ਹੈ ਮੈਂ ਉਹਨਾਂ ਲਈ ਡੈਡੀਕੇਟ ਕੀਤਾ।
ਅੱਛਾ ਅੱਛਾ, ਇਹਦੇ ਤੇ ਦਿਲਜੀਤ ਲਿਖਿਆ ਜਾਂ ਕੀ ਮਤਲਬ?
ਦਿਲਜੀਤ ਦੀ ਫੋਟੋ ਬਣਾਈ ਹੈ ਪੂਰੀ।
ਉਹ ਕੀ ਬਾਤ ਹੈ, ਬਹੁਤ ਜ਼ਿਆਦਾ ਬਰੀਕ ਆਰਟਿਸਟ ਆ ਤੁਸੀਂ ਤਾਂ। ਇੱਧਰ ਇਹਨਾਂ ਨੂੰ ਇੱਧਰ ਨੂੰ ਦਿਖਾਓ ਕਰਕੇ, ਤਾਂ ਤੁਸੀਂ ਦੇਖੋ ਕਿ ਆਪਣੇ ਨੇਲ ਦੇ ਜਿਹੜੇ ਦਿਲਜੀਤ ਦੋਸਾਂਝ ਦੀਆਂ ਤਸਵੀਰਾਂ ਬਣਾਈਆਂ ਨੇ, ਨੇਲ ਆਰਟ ਜਿਹੜਾ ਇਹਨਾਂ ਨੇ ਕਮਾਲ ਦਾ ਕੀਤਾ, ਕਿਉਂਕਿ ਹਰ ਬੰਦਾ ਆਪਣੇ ਤਰੀਕੇ ਦੇ ਨਾਲ ਪਿਆਰ ਆ ਜਿਹੜਾ ਜ਼ਾਹਰ ਕਰਦਾ। ਇਹ ਤੇ ਮਿਹਨਤ ਕਿੰਨੀ ਕੁ ਲੱਗੀ ਹੈ ਜੀ?
ਲੱਗ ਗਏ ਮੈਨੂੰ ਚਾਰ ਘੰਟੇ ਤਾਂ ਪੂਰੇ ਦੇ ਤੇ ਗਏ ਹੈ ਪੂਰੇ। ਦੋ ਦਿਨ ਦੀ ਮਿਹਨਤ ਹੈ, ਚਾਰ ਘੰਟੇ, ਕਿਉਂਕਿ ਨਾਲ ਨਾਲ ਕੰਮ ਵੀ ਕਰੀਦਾ।
ਅੱਛਾ, ਇਹ ਫਿਰ ਇਹ ਇਹਦਾ ਮਤਲਬ ਤੁਸੀਂ ਘਰੇ ਕੰਮ ਨਹੀਂ ਕਰਦੇ ਹੋਣੇ, ਜਿਹੜਾ ਇਹਦਾ ਹੁਣ ਆਟਾ ਉਟਾ ਗੁੰਨਣ ਵਾਲਾ ਤਾਂ ਭੁੱਲ ਜਾਣ ਫਿਰ ਤੁਹਾਡੇ ਘਰ ਦੇ।
ਇਹ ਸਪੈਸ਼ਲੀ ਦਿਲਜੀਤ ਲਈ ਕੀਤਾ ਕਿਉਂਕਿ ਬਹੁਤ ਪਸੰਦ ਹੈ ਦਿਲਜੀਤ, ਤਾਂ ਫਿਰ ਉਹਦੇ ਲਈ ਮਤਲਬ ਡੈਡੀਕੇਟ ਹੈ।
ਅੱਛਾ
ਜੋ ਆਪਣਾ ਕੰਮ ਕਰਦੇ ਆ ਉਹਦੇ ਲਈ ਇੱਕ ਮਤਲਬ ਇੱਕ ਡੈਡੀ
ਅੱਛਾ, ਇਹ ਤੁਸੀਂ ਆਪ ਬਣਾਇਆ? ਕਿਉਂਕਿ ਆਪਦੇ ਹੱਥ ਤੇ ਆਪ ਬਣਾਉਣਾ ਔਖਾ ਨਹੀਂ ਲੱਗਦਾ?
ਨਹੀਂ, ਮੇਰਾ ਐਕਚੁਅਲੀ ਮੇਰਾ ਖੁਦ ਦਾ ਹੀ ਹੈ ਕੰਮ, ਤਾਂ ਫਿਰ ਤਾਂ ਕਰਕੇ।
ਠੀਕ ਹੈ, ਜਿਹਨੇ ਸੰਪਰਕ ਕਰਨਾ ਅੱਜ ਇੱਥੇ ਮੌਜੂਦ ਨੇ, ਮਾੜਾ ਮੋਟਾ ਤੁਹਾਡਾ ਵੀ ਆਰਟ ਕਰ ਦੇਣਗੇ। ਸਮਾਨ ਬੈਗ 'ਚ ਹੀ ਰੱਖਦੇ ਹੋ?
<laughs> ਨਹੀਂ ਨਹੀਂ, ਸਮਾਨ ਬੈਗ 'ਚ ਨਹੀਂ ਹੈ।
ਅੱਛਾ ਅੱਛਾ, ਉੱਥੇ ਹੀ ਆਉਣਾ ਪੈਣਾ ਤੁਹਾਡੇ ਕੋਲੇ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ। ਤਾਂ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਜਿਹਾ ਕੈਮਰਾ ਜ਼ੂਮ ਕਰਕੇ ਜ਼ਰੂਰ ਇਹਨਾਂ ਦੇ ਜਿਹੜੇ ਨੇਲਸ ਦਿਖਾ ਦਿਓ। ਨੇਲਸ ਤੇ ਦਿਲਜੀਤ ਦੋਸਾਂਝ ਆ, ਮੈਂ ਕਹਿੰਦਾ ਦਿਲ ਤੇ ਹਰ ਇੱਕ ਪੰਨੇ ਤੇ ਛਪਿਆ ਪਿਆ ਦਿਲਜੀਤ ਦੋਸਾਂਝ, ਸਭ ਦੇ ਦਿਲ ਵੀ ਬਣਾਇਆ ਹੋਇਆ ਤੇ ਜੀਤ ਵੀ ਬਣਾਇਆ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਇੱਧਰ ਦਿਲ ਲਿਖਿਆ ਹੋਇਆ, ਜੀਤ ਲਿਖਿਆ ਹੋਇਆ, ਦੋਸਾਂਝਾਂ ਵਾਲੇ ਦੀ ਫੋਟੋ ਵੀ ਇਹਨਾਂ ਨੇ ਪੂਰੀ ਟਿਕਾ ਕੇ ਜਿਹੜੀ ਆ ਉਹ ਲਾਈ ਹੋਈ ਆ। ਕਿੱਥੋਂ ਆਏ ਹੋ ਤੁਸੀਂ?
ਲੁਧਿਆਣੇ ਤੋਂ ਹੀ ਹਾਂ।
ਅੱਛਾ, ਕਿੰਨਾ ਕੁ ਚਾਅ ਪੂਰੇ ਸੱਜ ਧੱਜ ਕੇ ਵਿਆਹ ਵਾਲਿਆਂ ਵਾਂਗੂ ਹੀ ਆਏ ਹੋ, ਪੂਰਾ ਮਾਹੌਲ ਕਿੰਨਾ ਕੁ ਚਾਅ?
ਹਾਂਜੀ।
ਕਿਉਂਕਿ ਨਾ ਪਹਿਲੇ ਦਿਨ 'ਚ ਕੋਈ ਫੈਨ ਨਹੀਂ ਬਣਦਾ, ਕਦੋਂ ਕਦੇ ਫੈਨ ਬਣੇ ਹੋ?
ਮੈਂ ਬਹੁਤ ਪਹਿਲਾਂ ਸੁਣਦੀ ਹਾਂ, ਮੇਰੇ ਮੰਮਾ ਬਹੁਤ ਜ਼ਿਆਦਾ ਵੱਡੇ ਫੈਨ ਹੈ।
ਅੱਛਾ, ਇਹ ਮੰਮੀ ਨੇ ਤੁਹਾਡੇ? ਸੌਰੀ, ਮੈਂ ਭੁਲੇਖਾ ਖਾ ਗਿਆ, ਮੈਨੂੰ ਤਾਂ ਜਿੱਦਾਂ ਉਮਰ ਤੁਹਾਡੀ ਇਦਾਂ ਲੱਗਦਾ ਜਿੱਦਾਂ ਫਰੈਂਡ ਹੁੰਦੇ ਹੋ ਤੁਸੀਂ।
ਨਹੀਂ ਨਹੀਂ।
ਬਿਲਕੁਲ, ਮੈਂ ਤਾਂ ਕਾਫੀ ਸਾਲਾਂ ਤੋਂ ਸੁਣਦੀ ਆ ਰਹੀ ਦਿਲਜੀਤ ਨੂੰ, ਮਤਲਬ ਜਦੋਂ ਮੇਰੀ ਮੈਰਿਜ ਦਾ ਟਾਈਮ ਸੀਗਾ ਦੋ ਹਜ਼ਾਰ ਤਿੰਨ ਤੋਂ ਲੈ ਕੇ, ਉਸ ਤੋਂ ਵੀ ਸ਼ਾਇਦ ਪਹਿਲਾਂ, ਇੱਕ ਦੋ ਸਾਲ ਪਹਿਲਾਂ ਤਾਂ ਉਦੋਂ ਤੋਂ ਸੁਣਦੀ ਆ ਰਹੀ, ਉਦੋਂ ਦੇ ਫੈਨ ਹੈਗੇ ਅਸੀਂ ਉਹਨਾਂ ਦੇ।
ਅੱਛਾ, ਵਿਆਹ 'ਚ ਵੀ ਤੁਹਾਡੇ ਲੱਗਿਆ ਹੋਣਾ ਫਿਰ ਦਿਲਜੀਤ ਦੇ ਗਾਣੇ?
ਹਾਂਜੀ ਹਾਂਜੀ, ਬਿਲਕੁਲ, ਹਮੇਸ਼ਾ ਸੁਣਦੇ, ਡੇਲੀ ਸੁਣਦੇ ਆ ਅਸੀਂ ਦਿਲਜੀਤ ਦੇ ਗਾਣੇ।
ਅੱਛਾ, ਅੱਜ ਕਿੰਨੀ ਕੁ ਖੁਸ਼ੀ ਹੈ, ਕਿਉਂਕਿ ਇੱਕ ਕਲਾਕਾਰ ਜਦੋਂ ਸਟਾਰਡਮ ਤੇ ਹੁੰਦਾ ਤੇ ਇਸ ਤਰ੍ਹਾਂ ਆਪਦੇ ਹੋਮ ਟਾਊਨ ਦੇ ਵਿੱਚ ਇੱਕ ਸਟਾਰ ਬਣ ਕੇ ਆਵੇ, ਤੁਸੀਂ ਬੇਸਿਕਲੀ ਲੁਧਿਆਣੇ ਤੋਂ, ਤਾਂ ਕਿੰਨਾ ਕੁ ਚਾਅ ਆਪਣੇ ਲੁਧਿਆਣੇ ਵਾਲੇ ਗੱਭਰੂ ਦੇ?
ਬਹੁਤ ਜ਼ਿਆਦਾ ਚਾਅ ਹੈ ਸਾਨੂੰ, ਬਹੁਤ ਜ਼ਿਆਦਾ। ਅਸੀਂ ਮਤਲਬ ਚੰਡੀਗੜ੍ਹ ਵੀ ਜਾਣਾ ਚਾਹ ਰਹੇ ਸੀ, ਪਰ ਉਦੋਂ ਅਸੀਂ ਜਾ ਨਹੀਂ ਪਾਏ ਸੀ ਔਰ ਮੈਂ ਬਹੁਤ ਰੋਈ ਸੀ ਘਰ ਬੈਠ ਕੇ ਕਿ ਮੈਂ ਜਾ ਨਹੀਂ ਪਾਈ, ਪਰ ਰੱਬ ਨੂੰ ਸ਼ਾਇਦ ਕੁਝ ਹੋਰ ਵਧੀਆ ਮਤਲਬ ਮਨਜ਼ੂਰ ਸੀਗਾ, ਉਹਨਾਂ ਨੇ ਸਾਨੂੰ ਇੱਥੇ ਹੀ ਮਤਲਬ ਲਿਆ ਦਿੱਤਾ ਦਿਲਜੀਤ ਨੂੰ।
ਅੱਛਾ
ਬਹੁਤ ਖੁਸ਼ ਹਾਂ ਅਸੀਂ ਅਸੀਂ
ਅੱਛਾ, ਵੈਸੇ ਤਾਂ ਕੁੜੀਆਂ ਰੋਂਦੀਆਂ ਆਉਂਦੀਆਂ ਕਲਾਕਾਰ ਪਿੱਛੇ, ਇੱਥੇ ਤਾਂ ਮੈਂ ਪਹਿਲੀ ਵਾਰੀ ਦੇਖ ਰਿਹਾ ਵੀ ਮੰਮੀ ਉਦੋਂ ਜ਼ਿਆਦਾ ਰੋਈ ਸੀ।
ਅੱਜ ਮੈਂ ਤੁਹਾਨੂੰ ਦੱਸ ਰਿਹਾ ਸੀ, ਬਹੁਤ ਵੱਡੇ ਫੈਨ ਆ ਮੈਂ ਉਹਨਾਂ ਦੀ।
ਅੱਛਾ ਅੱਛਾ, ਜ਼ਿਆਦਾ ਕਿਹੜਾ ਗਾਣਾ ਸੁਣਦੇ ਹੋ ਜਿਹੜਾ ਰਿਪੀਟ ਤੇ ਸੁਣਦੇ ਹੋ?
ਹਾਂਜੀ ਹਾਂਜੀ, ਬਹੁਤ ਪਿਆਰ ਕਰਦੇ। ਇੱਕ ਡਾਲਰਾਂ ਦੇ ਨਾਲ ਤੋਲਦਾ, ਜਿੰਨਾ ਤੇਰਾ ਪਿਆ ਭਾਰ ਗੋਰੀਏ, ਹੋਰ ਵੀ ਬਹੁਤ ਸਾਰੇ ਗਾਣੇ ਸੁਣਦੇ ਆ। ਹਾਂਜੀ।
ਤੇ ਅੱਜ ਅੱਜ ਜੇ ਮੰਨ ਕੇ ਚਲੋ
ਲਵਰ ਗਾਣਾ ਸੁਣਦੇ ਆ ਅਸੀਂ, ਬੇਬੀ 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 ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ।
ਅੱਛਾ, ਅ, ਤੁਸੀਂ ਸੰਗ ਰਹੇ ਹੋ, ਤੁਹਾਡੇ ਮੰਮੀ ਦਾ ਪੂਰੇ ਪੂਰੇ ਸ਼ੌਕੀਨ ਨੇ।
ਹਾਂਜੀ।
ਮੈਂ ਮਤਲਬ ਮੇਰਾ ਨੇਚਰ ਇਦਾਂ ਦਾ ਹੀ ਹੈ, ਮੰਮੀ ਨੂੰ ਪਰ ਬਹੁਤ ਜ਼ਿਆਦਾ ਸ਼ੌਂਕ ਸੀਗਾ ਜਾਣ ਦਾ।
ਅੱਛਾ, ਮੈਨੂੰ ਐ ਲੱਗਦਾ ਆ ਆ- ਆਣ ਦਾ ਨਹੀਂ ਸੀਗਾ, ਗਾਉਣ ਦਾ ਸੀਗਾ।
ਹਾਂ, ਦੋਨਾਂ ਦਾ ਹੀ ਸੀਗਾ, ਦੋਨਾਂ ਦਾ ਹੀ ਸੀ। ਹਾਂਜੀ।
ਜੇ ਮੰਨ ਕੇ ਚਲੋ ਦਿਲਜੀਤ ਨੂੰ, ਵੈਸੇ ਤਾਂ ਚਲੋ ਵੱਡੀ ਗੱਲ ਹੈ, ਜੇ ਮਿਲਣ ਦਾ ਮੌਕਾ ਮਿਲੇ ਤਾਂ ਪਹਿਲੀ ਗੱਲ ਕੀ ਕਹੋਗੇ?
ਆਈ ਲਵ you Diljit.
ਅੱਛਾ, ਤਾਂ ਕੀ ਕਹਿਣਾ ਚਾਹੋ, ਕਿੱਥੋਂ ਆਏ ਹੋ ਜੀ?
ਹਾਂਜੀ।
ਲੁਧਿਆਣੇ ਤੋਂ ਹੀ ਹਾਂ ਜੀ।
ਅੱਛਾ, ਲੁਧਿਆਣੇ ਵਾਲੇ ਅੱਜ ਜ਼ਿਆਦਾ ਥੋੜੇ ਕ੍ਰੇਜ਼ੀ ਨੇ, ਕਿਉਂਕਿ ਬਾਹਰ ਵਾਲੇ ਤਾਂ ਅਸੀਂ ਘੱਟ ਦੇਖ ਰਹੇ ਹਾਂ। ਤਾਂ ਕਿੰਨੀ ਕੁ ਵੇਟ ਆ ਦਿਲਜੀਤ ਦੋਸਾਂਝ ਨੂੰ ਸਟੇਜ ਤੇ ਦੇਖਣ ਦੀ?
ਬਹੁਤ ਵੇਟ ਹੈ, ਇਹਦੇ ਲਈ ਵੇਟ ਕਰ ਰਹੇ ਸੀਗੇ।
ਅੱਛਾ।
ਹਾਂਜੀ।
ਕਿੰਨ ਕਿੰਨ ਮਤਲਬ ਜ਼ਿਆਦਾ ਕਿਹੜੇ ਗਾਣੇ ਸੁਣਦੇ ਹੋ ਦਿਲਜੀਤ ਦੇ, ਜਿਹੜੇ ਥੋੜੇ ਗਰਮ ਨੇ ਜਾਂ ਫਿਰ ਥੋੜੇ ਪਿਆਰ ਮੁਹੱਬਤ ਵਾਲੇ ਨੇ?
ਜਿਹੜੇ ਪਹਿਲੇ ਪਹਿਲੇ ਵਾਲੇ ਗਾਣੇ ਸੀ, ਉਹ ਜ਼ਿਆਦਾ ਮਤਲਬ ਵਧੀਆ ਲੱਗਦੇ ਆ, ਜਾਂ ਫਿਰ ਜਿਹੜੇ ਉਹਨਾਂ ਦਾ ਗਾਣਾ ਆਇਆ ਸੀ ਆਰ ਪਾਰ ਆਰ ਨਾਨਕ ਪਾਰ ਨਾਨਕ, ਉਹ ਵਾਲਾ।
ਅੱਛਾ, ਧਾਰਮਿਕ ਵੀ ਸੁਣਦੇ ਆ। ਤਾਂ ਤੁਸੀਂ ਵੀ ਦੱਸੋ, ਤੁਸੀਂ ਕਿੰਨਾ ਕੁ, ਤੁਹਾਡੇ ਤਾਂ ਚਿਹਰੇ ਤੋਂ ਹੀ ਲੱਗ ਰਿਹਾ ਵੀ ਬੜਾ ਤੁਹਾਨੂੰ ਚਾਅ ਪੂਰਾ ਹੀ ਹੈ ਜੀ।
ਹਾਂਜੀ ਹਾਂਜੀ, ਪੂਰਾ ਚਾਅ ਹੈ।
ਠੀਕ ਹੈ। ਅੱਛਾ, ਤੁਸੀਂ ਵੀ ਲੁਧਿਆਣੇ ਤੋਂ ਹੀ ਹੋ?
ਹਾਂਜੀ ਹਾਂਜੀ, ਲੁਧਿਆਣੇ।
ਅੱਛਾ, ਟਿਕਟਾਂ, ਕਿਉਂਕਿ ਟਿਕਟਾਂ ਦਾ ਬਹੁਤ ਰੌਲਾ ਚੱਲਦਾ ਸੀ ਵੀ ਟਿਕਟਾਂ ਨਹੀਂ ਮਿਲ ਰਹੀਆਂ, ਤੁਹਾਨੂੰ ਟਾਈਮ ਨਾਲ ਮਿਲ ਗਈਆਂ ਸੀ?
ਹਾਂਜੀ ਹਾਂਜੀ, ਅਸੀਂ ਟੂ ਵਨ ਤੇ ਸਾਡੀ ਬੁੱਕ ਸੀਗੀਆਂ ਟਿਕਟਸ।
ਪਹਿਲੇ ਲੈ ਲਈ ਸੀ।
ਹਾਂਜੀ।
ਇਹਦਾ ਮਤਲਬ ਤਾਂ ਤੁਸੀਂ ਅੱਧਾ ਦੋ ਅੱਧੇ ਘੰਟੇ ਘੰਟਾ ਪਹਿਲਾਂ ਵੇਟ ਕਰ ਰਹੇ ਹੋ।
ਹਾਂਜੀ ਹਾਂਜੀ, ਨੌਨ ਸਟਾਪ ਅਸੀਂ ਬੈਠੇ ਹੋਏ ਸੀਗੇ ਕਿ ਫਟਾਫਟ ਕਦ ਦੋ ਵਜਣ ਤੇ ਅਸੀਂ ਟਿਕਟਸ ਬੁੱਕ ਕਰਵਾਈਏ।
ਅੱਜ ਫਿਰ ਪੂਰੀਆਂ ਚੀਕਾਂ ਚੂਕਾਂ ਮਾਰਨੀਆਂ ਸ਼ੋਅ ਦੇ ਵਿੱਚ?
ਪੂਰੀਆਂ ਪੂਰੀਆਂ।
ਰੌਣਕ ਲਾਉਣੀ ਆ ਪੂਰੀ।
ਹਾਂਜੀ ਹਾਂਜੀ।
ਅੱਛਾ, ਕਿਹੜਾ ਗਾਣਾ ਜਿਹੜਾ ਤੁਹਾਡੇ ਦੋਹਾਂ ਦਾ ਫੇਵਰੇਟ ਆ, ਕਿਉਂਕਿ ਗੱਡੀ 'ਚ ਇਕੱਠੇ ਆਏ ਹੋਵੋਗੇ ਤਾਂ ਤੁਸੀਂ ਇੱਕ ਦੂਜੇ ਨੂੰ?
ਜਿਹੜਾ ਨਵਾਂ ਗਾਣਾ ਚੱਲ ਰਿਹਾ ਉਹਨਾਂ ਦਾ ਡੋਨ।
ਡਾਊਨ ਉਹ ਪਰ ਉਹ 'ਚ ਕਹਿੰਦੇ ਨੇ ਮੈਂ ਫਲਾਈ ਕਰ ਫਲਾਈ ਕਰਦਾ ਫਿਰਦਾ ਤੇ ਲੋਕੀ ਮੂੰਹ ਚੱਕ ਵੇਖਦੇ ਆ ਤਾਂ ਨੂੰ।
ਬਹੁਤ ਫੇਮਸ ਹੈ।
ਲੱਗਦਾ ਵੀ ਦਿਲਜੀਤ ਤੋਂ ਜਿੱਥੇ ਪਿਆਰ ਕਰਨ ਵਾਲੇ ਨੇ, ਉੱਥੇ ਥੋੜੇ ਜਿਹੇ ਖੱਬੇ ਸੱਜੇ ਵਾਲੇ ਵੀ ਹੁੰਦੇ ਨੇ।
ਡਿਜ਼ਰਵ ਕਰਦੇ ਅਗਲੇ ਬਹੁਤ, ਮਤਲਬ ਬਹੁਤ ਉਮਦਾ ਕਲਾਕਾਰ ਹੈ, ਤਾਂ ਡਿਜ਼ਰਵ ਕਰਦੇ ਆ ਉਹ।
ਠੀਕ ਹੈ। ਅੱਛਾ, ਲਾਸਟ ਸਵਾਲ ਹੈ, ਫੈਮਿਲੀ ਘਰਦਿਆਂ ਨੇ ਰੋਕਿਆ ਟੋਕਿਆ ਨਹੀਂ ਵੀ ਕੁੜੀਆਂ ਉੱਥੇ ਇਕੱਠ ਹੋਊਗਾ ਇਦਾਂ?
ਨਹੀਂ ਰੋਕਿਆ, ਬਟ ਆਪਾਂ ਮਨਾਇਆ ਕਿ ਨਹੀਂ, ਇਹ ਦਿਲਜੀਤ ਦੇ ਕਨਸਰਟ ਤੇ ਤਾਂ ਜਾਣਾ ਹੀ ਜਾਣਾ ਹੈ।
ਲੁਧਿਆਣੇ ਤੋਂ ਹੀ ਆ ਜੀ ਸਾਰੇ?
जी नहीं, मैं भोपाल से आई हूँ।
ਭੋਪਾਲ ਤੋਂ?
जी, मध्य प्रदेश से।
ਮੱਧ ਪ੍ਰਦੇਸ਼ ਤੋਂ।
ਜੀ।
ਅੱਛਾ, ਅ- ਸਾਨੂੰ ਇਹ ਲੱਗਦਾ ਹੁੰਦਾ ਵੀ ਉਧਰਲੇ ਲੋਕ ਹਿੰਦੀ ਗਾਣੇ ਜ਼ਿਆਦਾ ਸੁਣਦੇ ਨੇ।
नहीं, हम पंजाबी और दिलजीत का क्रेज तो हमेशा से ही रहा है, फ्रॉम प्रॉपर पटोला टू अभी तक, स्टिल डॉन तक। हाँ, तो उसके तो क्रेज है।
ਅੱਛਾ, ਕਿਵੇਂ ਲੱਗਦਾ, ਕਿਉਂਕਿ ਦ- ਬਹੁਤ ਸਾਰੇ ਕਲਾਕਾਰਾਂ ਦੇ ਜ਼ਰੂਰ ਗਾਣੇ ਲੋਕ ਸੁਣਦੇ ਨੇ, ਪਰ ਲਾਈਵ ਕੰਸਰਟ ਦੇ ਵਿੱਚ ਕਿਤੇ ਨਾ ਕਿਤੇ ਲੋਕੀ ਇਹ ਕਹਿੰਦੇ ਨੇ ਕਿ ਚਲੋ ਕਿਉਂ ਪੈਸੇ ਵੀ ਜਾਣਗੇ ਤੇ ਉੱਥੇ ਇਕੱਠ ਵੀ ਹੋਊਗਾ। ਤੁਸੀਂ ਪ੍ਰਵਾਹ ਬੇਪਰਵਾਹ ਲੱਗਦਾ?
ਨਹੀਂ, नहीं, दिलजीत के लिए कुछ भी।
ਅੱਛਾ।
He is
ਜੇ ਟਿਕਟ ਚਾਹੇ ਲੱਖ ਦੀ ਹੋਵੇ, ਫੇਰ ਵੀ ਲੈ ਲਓਗੇ?
ले लेंगे।
ਕੀ ਬਾਤ ਹੈ।